ਜਿਹਦੇ ਕਰਕੇ ਵਿਸਾਖੀ ਵਿਸਰੀ ਸੀ ਇੱਕ ਦਿਨ ਸ਼ਾਮ ਤੱਕ, ਕਿ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ, ਯਾਦ ਰੱਖਦਾ ਵਿਸਾਖੀ ਉਹਨੇ ਦੇਖਿਆ ਹੁੰਦਾ ਸੀ ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ। ਇਹ ਐਗਜ਼ੈਕਟ ਉਹ ਵਕਤ ਹੈ। ਤੁਸੀਂ ਬਹੁਤ ਅਪਰੋਪਰੀਏਟ ਗਾਣੇ ਦਾ ਜ਼ਿਕਰ ਕੀਤਾ, ਮੈਨੂੰ ਭੁੱਲ ਗਿਆ ਸੀਗਾ। ਜਿੰਨੀ ਵੀ ਜ਼ਿਆਦਾ ਲੇਟ ਕਰਕੇ ਉਹ ਫਸਲ ਖਰਾਬ ਨਾ ਹੋਵੇ, ਅਦਰਵਾਈਜ਼ ਅਸੀਂ 100% ਉਸ ਚੀਜ਼ ਦਾ ਮੁਆਵਜ਼ਾ ਜ਼ਰੂਰ ਦੇਣਾ ਹੈ ਪਿੰਡ ਵਾਲਿਆਂ ਨੂੰ। ਮੈਂ ਬੇਵਜਾ ਇਹ ਫਸਲਾਂ ਦੀ ਹਾਨੀ ਤਾਂ ਮੈਂ ਕਦੀ ਵੀ ਨਹੀਂ ਜਰ ਸਕਦਾ।
ਸੋ Radio Haanji 1674 AM ਤੁਸੀਂ ਇਸ ਵਕਤ ਟਿਊਨ ਇਨ ਕਰ ਚੁੱਕੇ ਹੋ ਜੀ। This is your ਆਪਣਾ ਆਰਜੇ ਪੁਨੀਤ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਨਮਸਕਾਰ। ਆਸ ਉਮੀਦ ਕਿ ਦਿਨ ਤੁਹਾਡਾ ਚੰਗਾ ਚੱਲ ਰਿਹਾ ਹੋਵੇਗਾ। ਸੋ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ ਇੱਕ ਖਾਸ ਗੱਲਬਾਤ ਵਿਦ ਖਾਸ ਪਰਸਨ, ਖਾਸ ਸ਼ਖਸੀਅਤ ਡਾਕਟਰ ਸਤਿੰਦਰ ਸਰਤਾਜ ਜੀ ਇਸ ਵਕਤ ਸਾਡੇ ਨਾਲ Radio Haanji ਦੇ ਉੱਤੇ ਮੌਜੂਦ ਨੇ। ਸੋ doctor Satinder Sartaaj ji, welcome, welcome to Radio Haanji Melbourne Australia. ਕੀ ਹਾਲ ਚਾਲ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ, this is Doctor Satinder Sartaaj. ਸਾਰੇ ਆਸਟ੍ਰੇਲੀਆ ਵਾਲਿਆਂ ਨੂੰ, ਪਾਰਟਿਕੂਲਰਲੀ ਮੈਲਬਰਨ ਵਾਲਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਭਾਜੀ, ਤੁਹਾਡੀ ਫਿਲਮ ਵੀ ਆ ਰਹੀ ਹੈ ਤੇ ਤੁਸੀਂ ਵੀ ਆ ਰਹੇ ਹੋ। ਸੋ ਅਸੀਂ ਦੋਨੋਂ ਦੋਨੋਂ ਚੀਜ਼ਾਂ ਵਾਸਤੇ ਐਕਸਾਈਟਡ ਹਾਂ, ਕਿਉਂਕਿ ਇੱਕ 19 ਤਰੀਕ ਨੂੰ ਫਿਲਮ ਆ ਜਾਣੀ, 20 ਤਰੀਕ ਨੂੰ ਤੁਸੀਂ ਇੱਥੇ ਸ਼ੋਅ ਲਾਉਣ ਆ ਜਾਣਾ।
ਹਾਂਜੀ।
ਅਸੀਂ ਤਾਂ ਡਬਲ ਡਬਲ ਐਕਸਾਈਟਡ ਹੋ। ਤੁਸੀਂ ਕਿਸ ਚੀਜ਼ ਵਾਸਤੇ ਜ਼ਿਆਦਾ ਐਕਸਾਈਟਡ ਹੋ?
ਐਕਸਾਈਟਮੈਂਟ ਇਸ ਕਰਕੇ ਹੈ ਕਿ ਸਾਡੀ ਫਿਲਮ ਵੀ ਇੱਥੇ ਆ ਕੇ ਹੋਣੀ ਹੈ ਜੀ। I think we are doing a premiere on the same day, 19th of April in Melbourne. Most probably we are just planning. ਤੇ ਸਿਰਫ ਵੱਡੀ ਗੱਲ ਹੈ ਕਿ ਉਸ ਤੋਂ next day, the very next day, 20th of April, Rod Laver, ਜਿਹੜਾ ਕਿ ਇੱਕ ਬਹੁਤ ਹੀ ਗਲੋਰੀਅਸ ਅਰੀਨਾ ਹੈ ਮੈਲਬਰਨ ਸਿਟੀ the, we are going to perform there. So ਦੋਨੋਂ ਚੀਜ਼ਾਂ ਹੀ ਆਪਣੇ ਆਪ 'ਚ, ਵੈਸੇ ਤਾਂ ਚਲੋ ਫਿਲਮ ਫਿਲਹਾਲ ਦੇ ਲਈ ਅਸੀਂ ਪ੍ਰਮੋਸ਼ਨ ਦੇ ਉੱਤੇ ਆ ਐਂਡ ਕਨਸਰਟ ਦਾ ਕੰਮ ਸਾਰਾ ਸ਼ੇਖੂ ਹੋਣੀ, ਲਾਡੀ ਹੋਣੀ ਸਾਂਭ ਰਹੇ ਆ ਬਿਊਟੀਫੁਲੀ, ਤੇ ਉਹ ਲੱਗੇ ਹੋਏ ਜ਼ੋਰਾਂ ਸ਼ੋਰਾਂ ਤੇ। I think it's near to sold out the entire arena. ਤੇ thank you Australia, Melbourne, thank you, and Rod Laver ਦੇ ਜਿਹੜੇ ਵੀ ਸਾਰੇ EMPLOYEES ਨੇ, they are very friendly and cooperative, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਐਂਡ ਸ਼ਾਇਰ ਦੇ ਲਈ ਤੁਹਾਨੂੰ ਸਾਰਿਆਂ ਨੂੰ ਤਾਕੀਦ ਹੈ ਸਾਡੀ, ਮੇਰੇ ਖਿਆਲ this interview is particularly for this film. <laughs> Yeah.
ਜੀ। ਨਹੀਂ, ਬਿਲਕੁਲ ਜੀ, ਇੰਤਜ਼ਾਰ ਤੁਹਾਡਾ ਹਮੇਸ਼ਾ ਰਹਿੰਦਾ ਹੈ ਔਰ ਖਾਸ ਕਰਕੇ I think ਆਮ ਲੱਕੀ ਕਿ ਲਾਸਟ 2022 ਦੇ ਵਿੱਚ ਜਦੋਂ ਤੁਹਾਡਾ ਮੈਲਬਨ ਇੱਥੇ ਸ਼ੋਅ ਹੋਇਆ ਸੀ, ਉਹ ਮੈਂ host, like I was the anchor there, so ਬਹੁਤ ਮਜ਼ਾ ਆਇਆ।
Oh, ਅੱਛਾ, okay, wow, amazing.
ਹਾਂਜੀ, ਸੋ ਇਸ ਵਾਰ ਵੀ ਲੁਕਿੰਗ ਫਾਰਵਰਡ ਟੂ that.
<laughs> ਠੀਕ ਹੈ ਜੀ।
ਤੇ ਲੇਕਿਨ ਉਸ ਤੋਂ ਪਹਿਲਾਂ ਆਪਾਂ ਸ਼ਾਇਰ ਵਾਸਤੇ ਕੀ ਕਹਿੰਦੇ ਆ, ਉਹ ਕਾਫੀ ਜ਼ਿਆਦਾ ਉਸਦਾ ਵੀ ਇੰਤਜ਼ਾਰ ਹੋ ਰਿਹਾ ਜਿਸ ਦਿਨ ਤੋਂ ਟ੍ਰੇਲਰ ਲਾਂਚ ਹੋਇਆ ਔਰ ਉਸ ਤੋਂ ਪਹਿਲਾਂ ਜਦੋਂ ਗਾਣਾ ਲਾਂਚ ਹੋਇਆ ਸੀ ਪਹਿਲਾ ਫੁੱਲ ਤੇ ਖੁਸ਼ਬੂ, ਉਹ ਵੀ ਕਾਫੀ ਕਾਫੀ ਜ਼ਿਆਦਾ ਕੀ ਕਹਿੰਦੇ ਨੇ ਚੱਲ ਰਿਹਾ ਹੈ। ਉਸ ਤੋਂ ਬਾਅਦ ਟ੍ਰੇਲਰ ਤੇ ਉਸ ਤੋਂ ਬਾਅਦ ਬਾਕੀ ਦੋ ਗਾਣੇ ਵੀ, ਔਰ ਜੋ ਕੱਲ ਗਾਣਾ ਹੈ ਮੋਹ ਪੁਰਾਣਾ, ਉਹ ਤਾਂ ਮਤਲਬ ਕਿਆ ਕਮਾਲ ਦੀ ਚੀਜ਼ ਤੁਸੀਂ ਨਾ ਕੀ ਕਹਿੰਦੇ ਉਹ ਲੈ ਕੇ ਆਏ ਹੋ। ਸੋ ਕਿਹੜਾ ਤੁਹਾਡਾ ਕਿਹੜਾ ਫੇਵਰੇਟ ਗਾਣਾ ਆ ਇਸ ਫਿਲਮ ਦੇ ਵਿੱਚੋਂ? ਲਿਖਤ ਕਿਹੜੀ ਫੇਵਰੇਟ ਹੈ ਤੁਹਾਡੀ?
ਲਿਖਤ ਜਿਹੜੀ ਫੇਵਰੇਟ ਹੈ, ਉਹ ਇੱਕ ਫਿਲਮ ਦੇ ਵਿੱਚ ਗਾਣਾ ਹੈ ਜੀ, ਛਿੱਟੇ ਨੂਰ ਦੇ। ਉਹ ਲਾਸਟ Song ਹੈ ਫਿਲਮ ਦਾ ਕਲਾਈਮੈਕਸ ਦੇ ਵਿੱਚ, ਤੇ ਉਹ ਮਤਲਬ ਮੇਰੇ one of the most mystic ਜਿਹੜੇ Song ਹੁੰਦੇ ਆ, ਉਹਨਾਂ ਵਿੱਚੋਂ ਇੱਕ ਹੈ। ਮੇਰੇ ਚਾਰ ਜ਼ਿੰਦਗੀ ਦੇ ਮੋਸਟ ਫੇਵਰਟ Song ਰਹੇ ਆ, ਜਿਸ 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 ਤਰ੍ਹਾਂ ਉਹ ਰਿਲੀਜ਼ ਹੋਏ ਆ। ਪਹਿਲਾ ਸੀਗਾ ਮਸਾਂ ਮੈਂ ਇੰਨੇ ਕੁ ਪਲ ਜੋੜੇ, then ਫਿਰ ਸੀਗਾ ਰਸੀਦ, ਫਿਰ ਸੀਗਾ ਜਲਸਾ ਐਂਡ ਫਿਰ ਸੀਗਾ ਨਦਾਨ ਦੀ ਆਸ, and this will be the fifth.
ਕਿਆ ਬਾਤ ਹੈ। ਔਰ I think ਮੇਰਾ ਵਨ ਆਫ ਫੇਵਰੇਟ ਜਲਸਾ ਹੀ ਹੈ, ਜਦੋਂ ਦਾ ਉਹ ਰਿਲੀਜ਼ ਹੋਇਆ ਸੀ ਪਹਿਲਾਂ, ਫਿਰ ਤਾਂ ਚਲੋ ਹੁਣ ਉਹਦਾ 2.0 ਵਰਜ਼ਨ ਵੀ ਆਇਆ ਫਿਲਮ ਦੇ ਵਿੱਚ, ਉਹ ਵੀ ਬਹੁਤ ਕਮਾਲ ਦਾ। ਉਹ ਤਾਂ ਮਤਲਬ ਪਹਿਲਾਂ ਜਦੋਂ ਜਲਸਾ ਸੁਣੀਦਾ ਸੀ ਔਰ ਜਦੋਂ ਵਿੱਚ ਨਾ ਉਹ ਸਿਤਾਰ, ਉਹ ਇੰਨੇ ਜ਼ਿਆਦਾ ਮਿਊਜ਼ਿਕ ਇੰਸਟਰੂਮੈਂਟ ਉਹ 'ਚ ਯੂਜ਼ ਕੀਤੇ ਸੀ ਔਰ ਕਿਆ ਕਮਾਲ ਦੇ ਉਹ ਮਤਲਬ ਇੱਕ ਕੁਦਰਤ ਨੂੰ ਬਿਆਨ ਕਰਨਾ, ਉਹ ਤਾਂ ਬਹੁਤ ਅਲਟੀਮੇਟ ਗਾਣਾ ਆ, ਹਮ ਐਵਰਗਰੀਨ ਹੈ।
ਹਾਂਜੀ
ਸੋ ਅਗਰ
ਹਾਂਜੀ, ਇਸ ਵਾਰੀ ਜਦੋਂ ਅਕਸ਼ੇ ਉਹਨਾਂ ਨੇ ਕਰਨਾ ਸੀ, because ਉਹਨਾਂ ਦਾ ਇੱਕ ਪੀਰੀਅਡ ਫਿਲਮ ਸੀ, ਉਹਦੇ ਲਈ ਉਹਨਾਂ ਨੂੰ ਐਥਨੀਸਿਟੀ ਐਂਡ ਇੰਡੀਅਨਿਟੀ ਜ਼ਿਆਦਾ ਚਾਹੀਦੀ ਸੀਗੀ ਉਹਦੇ ਵਿੱਚ, so they actually re-recorded the rhythm particularly, ਤੇ then ਮੇਰੇ ਖਿਆਲ ਫਿਲਮ ਦੇ ਵਿੱਚ ਉਹ ਜ਼ਿਆਦਾ ਅਪਰੋਪਰੀਏਟ ਲੱਗਦਾ ਸੀ।
ਜੀ। ਸੋ ਅਗਰ ਸ਼ਾਇਰ ਫਿਲਮ ਦੇ ਹੁਣ ਚਲੋ ਗਾਣਿਆਂ ਦੀ ਆਪਾਂ ਗੱਲਬਾਤ ਹੋਈ ਹੈ, ਸ਼ਾਇਰੀ ਦੀ ਗੱਲਬਾਤ ਕਰਦੇ ਹਾਂ। ਸੋ ਵੈਸੇ ਤੁਸੀਂ ਤਾਂ ਡੈਫੀਨਿਟਲੀ ਸ਼ਾਇਰ ਹੋ ਔਰ ਫਿਲਮ ਦੇ ਵਿੱਚ ਤੁਸੀਂ ਜ਼ੋਰ ਲਾ ਰਹੇ ਹੋ ਸ਼ਾਇਰ ਬਣਨ ਦੇ ਲਈ ਕਿ ਮੈਂ ਸ਼ਾਇਰ ਬਣਨਾ ਆ, ਫਿਰ ਇੱਕ ਵਕਤ ਕਹਿੰਦੇ ਹੋ ਕਿ ਨਹੀਂ, ਮੈਂ ਨਹੀਂ ਬਣਨਾ ਸ਼ਾਇਰ। ਸੋ ਅੰਤ ਵਿੱਚ ਸ਼ਾਇਰ ਬਣ ਜਾਂਦੇ ਹੋ, ਸਕਸੈਸਫੁਲ ਹੋ ਜਾਂਦੇ ਹੋ ਫਿਲਮ ਦੇ ਵਿੱਚ ਐਜ਼ ਅ ਸ਼ਾਇਰ ਜਾਂ ਫਿਰ ਐਜ਼ ਅ ਲਵਰ ਸਕਸੈਸਫੁਲ ਹੋ ਜਾਂਦੇ ਹੋ?
<laughs> ਇਹ ਤਾਂ ਮੈਨੂੰ ਲੱਗਦਾ ਕਿ ਇਹਦੇ ਲਈ ਤੁਹਾਨੂੰ ਫਿਲਮ ਹੀ ਦੇਖਣੀ ਚਾਹੀਦੀ ਹੈ, because ਜੇ ਅਸੀਂ ਹੁਣ ਇਹ ਡਿਸਕਲੋਜ਼ ਕਰਦੇ ਹਾਂ ਤਾਂ that's not a very healthy thing for the audience. But ਮੈਂ ਇਹ ਜ਼ਰੂਰ ਇੱਕ ਸਟੇਟਮੈਂਟ ਦੇਣੀ ਚਾਹੂੰਗਾ ਪੂਰੇ ਹੋਸ਼ੋ ਹਵਾਸ ਦੇ ਨਾਲ, with my all consciousness, that ਕਿ this film will be a benchmark, a parallel cinema, a cult cinema for our industry. ਜਿਵੇਂ ਹਾਲੀਵੁੱਡ ਦੇ ਵਿੱਚ ਗੋਡਫਾਦਰ ਜਦੋਂ ਰਿਲੀਜ਼ ਹੋਈ ਸੀ, ਉਸ ਤੋਂ ਬਾਅਦ ਇੱਕ ਨਵਾਂ ਡਾਈਮੈਂਸ਼ਨ ਓਪਨ ਹੋਇਆ ਸੀਗਾ ਫਿਲਮ ਮੇਕਿੰਗ ਦਾ। ਸੋ ਮੈਂ ਨਹੀਂ ਕਹਿੰਦਾ ਕਿ ਅਸੀਂ ਬਣਾਈ ਆ ਜਾਂ ਮੈਂ ਇਹਦੇ ਵਿੱਚ ਆ ਜਾਂ ਕੁਛ ਆ। ਸਮਟਾਈਮਸ ਕਈ ਚੀਜ਼ਾਂ ਕੋਇਨਸੀਡੈਂਟਲੀ ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਤੇ ਉਹ ਇਸ ਤਰ੍ਹਾਂ ਇੰਟਰਮਿੰਗਲਿੰਗ ਹੁੰਦੀ ਉਹਨਾਂ ਦੀ ਬਿਊਟੀਫੁਲੀ ਕਿ ਉਹ ਬਲੌਸਮਿੰਗ ਅਰੋਮਾ ਹੋ ਜਾਂਦਾ। ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਮੈਂ ਹਿਸਟਰੀ ਦੇ ਵਿੱਚ ਅੱਜ ਤੱਕ ਜਾਂ ਇੰਟਰਨੈਸ਼ਨਲ ਸਿਨੇਮਾ ਜਾਂ ਇੰਡੀਅਨ ਸਿਨੇਮਾ ਜਾਂ ਪੰਜਾਬੀ ਸਿਨੇਮਾ ਦੇ ਵਿੱਚ ਇਸ ਜੌਨਰੇ ਦੀ ਇੱਕ ਫਿਲਮ ਦੇਖੀ ਹੋਊਗੀ ਜਿਹਦੇ ਵਿੱਚ ਕਿਸੇ ਪੋਇਟਿਕ ਐਲੀਮੈਂਟ ਨੂੰ ਇੰਨਾ ਅਰਥਲੀ, ਇੰਨਾ ਗਰਾਊਂਡਡ, ਇੰਨਾ ਕੋਰਿਲੇਟਿਵਲੀ ਪੇਸ਼ ਕੀਤਾ ਹੋਵੇਗਾ, because script is marvelously, beautifully weaved ਤੇ ਪਰਫਾਰਮੈਂਸਸ, ਚਲੋ ਜਦੋਂ ਹੁਣ ਅਸੀਂ ਫਸਟ ਕੱਟ ਦੇਖਿਆ ਤੇ ਐਵਰੀਬਾਡੀ, ਜਿੱਦਾਂ producers, directors, co-actors was saying like this is your massive, ਅੱਜ ਤੱਕ ਦੀ ਫਾਈਨੈਸਟ ਪਰਫਾਰਮੈਂਸ ਹੈ, ਤੇ ਮੈਨੂੰ ਵੀ ਬੜੀ ਖੁਸ਼ੀ ਹੋਈ। ਫਿਰ ਮੈਂ ਵੀ ਜਿਗਰਾ ਕਰ ਲਿਆ ਫਸਟ ਕੱਟ ਦੇਖਣ ਦਾ ਕਿ ਹਾਲਾਂਕਿ ਉਹ ਬੈਕਗ੍ਰਾਉਂਡ ਸਕੋਰ ਤੋਂ ਬਿਨਾਂ ਹੁੰਦਾ, ਡਾਇਲੋਗ ਵੀ ਡਬ ਨਹੀਂ ਹੁੰਦੇ, ਡਿਸਪਾਈਟ ਆਲ these lackings, ਫਿਰ ਵੀ ਉਹ ਇੰਨੀ ਜ਼ਿਆਦਾ ਇੰਟਰੀਗਿੰਗ ਰਹੀ ਤੇ ਥੋੜੇ ਜਿਹੇ ਕੀ ਕਹਿੰਦੇ ਨੇ ਹੌਸਲੇ ਹੋਰ ਜ਼ਿਆਦਾ ਬੁਲੰਦ ਹੋ ਗਏ <laughs> ਤੇ ਹੁਣ ਬਾਕੀ ਲੋਕਾਂ ਤੱਕ ਪਹੁੰਚਣ ਦੀ ਉਮੀਦ ਹੈ ਜੀ।
ਸੋ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਮਿਸਟਿਕ, ਬਹੁਤ ਜ਼ਿਆਦਾ ਪੋਇਟਿਕ ਇਹ ਫਿਲਮ ਹੋਏਗੀ ਨਾ, ਸੋ ਕੀ ਲੱਗਦਾ ਕਿ ਜਿਨ੍ਹਾਂ ਨੂੰ ਪੋਇਟਰੀ ਪਸੰਦ ਹੈ, ਜਿਹੜੇ ਲੋਕ ਪੜ੍ਹਦੇ ਨੇ, ਸੁਣਦੇ ਨੇ ਪੋਇਟਰੀ, ਉਹਨਾਂ ਨੂੰ ਹੀ ਜ਼ਿਆਦਾ ਪਸੰਦ ਆਏਗੀ ਜਾਂ ਫਿਰ ਆਮ ਲੋਕ ਜੋ ਕੋਈ?
ਹੂੰ ਹੂੰ ਨਹੀਂ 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 ਨਹੀਂ, ਇਹ basically that's why I'm saying this would be the cult. Otherwise ਇੱਕ ਆਰਟ ਸਿਨੇਮਾ ਹੋਣ ਕੇ ਰਹਿ ਜਾਂਦਾ ਉਹ, ਜਿਵੇਂ ਨਹੀਂ ਹੁੰਦਾ।
ਹੂੰ
This is not an art cinema, this is an artistic cinema with colorfulness and 100% commerciality. ਤੇ ਕਿਸੇ ਵੀ ਬੰਦੇ ਨੂੰ ਤੁਸੀਂ ਕਹੋ ਨਾ ਯਾਰ ਕਿ ਅੱਛਾ ਸ਼ਾਇਰ ਫਿਲਮ ਦਾ ਨਾਮ ਹੈ, ਉਹਨੇ ਤੁਹਾਨੂੰ ਵੈਸੇ ਉਹਦੀ ਸਟੋਰੀ ਜਿਹੀ ਦੱਸ ਦੇਣੀ ਕਿ ਅੱਛਾ ਕੋਈ ਇੱਕ ਟੁੱਟਿਆ ਜਿਹਾ ਬੰਦਾ ਹੋਊਗਾ ਜਿਹਦਾ ਦਿਲ ਟੁੱਟ ਗਿਆ, ਫਿਰ ਉਹ ਸ਼ਾਇਰ ਹੋ ਗਿਆ ਹੋਣਾ, ਫਿਰ ਉਹ ਸ਼ਰਾਬ ਪੀਣ ਲੱਗ ਗਿਆ ਹੋਣਾ, ਫਿਰ ਉਹ ਤਕੀਏ ਤੇ ਬੈਠ ਕੇ ਚਿਲਮਨ ਜਗ ਰਹੇ ਹੋਣਗੇ, ਗਲੀਚੇ ਵਿਛੇ ਹੋਣਗੇ, ਪੋਇਟਰੀ ਰਿਸਾਈਟ ਹੋਏਗੀ। ਬਟ ਮੈਂ ਕਹਿੰਦਾ ਕਿ ਫੋਰਚੂਨੇਟਲੀ ਜਦੋਂ ਤੁਸੀਂ ਇਹ ਫਿਲਮ ਦੇਖੋਗੇ, ਮੈਂ ਤੁਹਾਨੂੰ ਦਾਅਵਾ ਕਰਦਾ ਸ਼ਾਇਦ ਇਸ ਤੋਂ ਬਾਅਦ ਵੀ ਅਸੀਂ ਉਦੋਂ ਜੇ ਤੁਸੀਂ ਉੱਥੇ ਹੋਏ ਮੈਲਬਰਨ ਵਾਲੇ ਪ੍ਰੀਮੀਅਰ ਤੇ ਵੀ ਜ਼ਰੂਰ ਆਇਓ ਤੇ ਫਿਰ ਅਸੀਂ ਦੁਬਾਰਾ ਗੱਲ ਕਰਾਂਗੇ ਤੇ ਤੁਸੀਂ ਕਹੋਗੇ ਕਿ ਜਿਹੜੀ ਤੁਸੀਂ ਗੱਲ ਕਹੀ ਸੀ ਉਹ 100% ਨਹੀਂ 1000% ਸੱਚ ਹੈ, ਕਿਉਂਕਿ ਇੰਨੀ ਕੋਰਿਲੇਟਿਵਿਟੀ ਆ ਕਿਸੇ ਅੱਲ੍ਹੜ ਜਿਹੇ ਮੁੰਡੇ ਦੀ ਪਿੰਡ ਤੋਂ ਉੱਠ ਕੇ, ਹੈਨਾ, ਤੇ ਉਹਦੀ ਜਿਹੜੀ ਜਰਨੀ ਆ, ਉਹਦੀ ਜਿਹੜੀ ਮੁਹੱਬਤ ਦੀ ਖਿੱਚ ਆ, ਇੰਟੈਂਸਿਟੀ ਆ, ਤੇ ਉਹ ਸਾਰਾ ਕੁਛ ਜਿਹੜਾ ਕਿਸੇ ਮੁਹੱਬਤ ਦੇ ਵਿੱਚ ਜੋਇਸ ਹੋ ਸਕਦਾ, ਇੰਟੈਂਸ ਹੋ ਸਕਦਾ, ਸਾਰੇ ਐਲੀਮੈਂਟ। ਮਤਲਬ ਮੈਂ ਕਹਿੰਦਾ ਹੁੰਦਾ ਕਿ ਸਿਰਫ ਸਾਡਾ, ਕਿਉਂਕਿ ਅਸੀਂ ਡੋਮੈਸਟਿਕ ਸਿਨੇਮਾ ਦੇ ਲੋਕ ਆ, ਸਾਡੀ ਆਡੀਅੰਸ ਇੰਨੀ ਵਾਈਡਰ ਨਹੀਂ ਹੈਗੀ, ਵਸੀਹ ਨਹੀਂ ਆ। ਜੇ ਇਹੀ ਫਿਲਮ ਐਜ਼ it is ਮਤਲਬ ਇੰਗਲਿਸ਼ ਲੈਂਗੁਏਜ ਜਾਂ ਕਿਸੇ ਵੀ ਗਲੋਬਲ ਲੈਂਗੁਏਜ, ਹੋਰ ਜਿਹੜੀ ਵੱਡੀ ਲੈਂਗੁਏਜ ਹੈ, ਚਾਹੇ ਸਪੈਨਿਸ਼ ਆ ਜਾਂ ਫ੍ਰੈਂਚ ਆ ਜਾਂ ਚਾਈਨੀਜ਼ ਆ ਜਾਂ ਵਿਚ ਐਵਰ ਲੈਂਗੁਏਜ, ਉਹਨਾਂ ਚ ਡੱਬ ਹੋ ਜੇ ਤੇ you will see the marvel.
ਨਹੀਂ, ਬਿਲਕੁਲ ਜੀ, ਆਪਾਂ ਉੱਥੇ ਜ਼ਰੂਰ ਮਿਲਾਂਗੇ 19 ਤਰੀਕ ਨੂੰ ਪ੍ਰੀਮੀਅਰ ਦੇ ਉੱਤੇ ਵੀ, ਤੇ ਡੈਫੀਨੇਟਲੀ ਫਿਲਮ ਦੇਖਣ ਤੋਂ ਬਾਅਦ ਫਿਲਮ ਦੇ ਬਾਰੇ ਗੱਲਬਾਤ ਕਰਨਾ ਹੋਰ ਜ਼ਿਆਦਾ ਕੀ ਕਹਿੰਦੇ ਨੇ ਉਹ ਇੱਕ ਵੱਖਰਾ ਐਕਸਪੀਰੀਅੰਸ ਹੁੰਦਾ।
ਹਾਂ,
ਔਰ ਤੁਸੀਂ ਤਾਂ ਜਿਵੇਂ ਦੱਸ ਰਹੇ ਹੋ ਕਿ ਫਸਟ ਕੱਟ ਤੁਸੀਂ ਦੇਖ ਚੁੱਕੇ ਹੋ।
ਉਦੋਂ ਅਸੀਂ ਵੀ ਫਿਰ ਖੁੱਲ ਕੇ ਗੱਲਾਂ ਕਰ ਸਕਦੇ ਹਾਂ। ਹਾਲੇ ਤੁਹਾਨੂੰ ਪਤਾ ਆਬਵੀਅਸਲੀ ਤੁਹਾਡੇ ਉੱਤੇ ਰਿਸਟ੍ਰਿਕਸ਼ਨਸ ਹੁੰਦੀਆਂ ਨੇ ਮੇਕਰਸ ਦੀਆਂ ਕਿ this much you can reveal only, otherwise people will probably assume or presume or understand ਹਨਾ ਜਾਂ gather ਕਿ what sort of content it is, what sort of story and what is the climax, etc., etc. So ਉਸ ਕਰਕੇ ਉਹ ਥੋੜਾ ਜਿਹਾ ਜ਼ਰੂਰ ਸਾਡੇ ਤੇ ਇਸ ਵੇਲੇ ਬੰਦਿਸ਼ ਰਹਿੰਦੀ ਆ। Even we want to express these things, but unfortunately we cannot, we are not allowed to.
ਨਹੀਂ, ਬਿਲਕੁਲ ਬਿਲਕੁਲ। ਔਰ ਜਿਵੇਂ ਤੁਸੀਂ ਨਾਲ ਦੀ ਨਾਲ ਦੱਸ ਰਹੇ ਹੋ ਨਾ ਕਿ ਇਹ ਉਸ ਤਰੀਕੇ ਦੀ ਇੱਕ ਕਲਟ ਫਿਲਮ ਜਿਹੜੀ ਹੈ ਉਹ ਬਣ ਕੇ ਰਹੇਗੀ, ਔਰ ਉੱਪਰੋਂ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਅਗਰ ਲੋਕਾਂ ਨੂੰ ਕਿਸੇ ਨੂੰ ਤੁਸੀਂ ਐਗਜ਼ਾਮਪਲ ਦਿੱਤੀ ਹੈ ਨਾ ਕਿ ਕਿਸੇ ਨੂੰ ਕਹੀਏ ਕਿ ਸ਼ਾਇਰ ਫਿਲਮ ਹੋਏਗੀ, ਉਹ ਆਪਣੇ ਹਿਸਾਬ ਦੇ ਨਾਲ ਕਹਾਣੀ ਨਾ ਜੋ ਚੱਲਦੀਆਂ ਆਉਂਦੀਆਂ ਨੇ ਉਹ ਦੱਸ ਦੇਵੇਗਾ।
ਹਾਂ, ਉਹਨਾਂ ਦੇ ਜ਼ਿਹਨ ਸਭ ਤੋਂ ਪਹਿਲਾਂ ਦੇਵਦਾਸ ਆਉਣੀ ਹੈ।
ਤੇ <laughs> ਸੋ ਕੀ ਲੱਗਦਾ ਤੁਹਾਨੂੰ, ਹੁਣ ਤੁਸੀਂ ਫਸਟ ਕੱਟ ਤਾਂ ਚਲੋ ਦੇਖ ਲਿਆ, ਕਹਾਣੀ ਤੁਸੀਂ ਪੜ੍ਹੀ ਆ, ਸੋ ਕੀ ਜਦੋਂ ਕਰੈਕਟਰ ਹੈ ਫਿਲਮ ਦਾ ਨਾ ਸੱਤਾ ਜਾਂ ਸੀਰੋ ਆਪਣੇ ਮੁਕਾਮ ਤੇ ਪਹੁੰਚਦੇ ਨੇ, ਕੀ ਫਿਰ ਗੋਡਫਾਦਰ ਦੀ ਤਰ੍ਹਾਂ ਗੋਡਫਾਦਰ 2, ਗੋਡਫਾਦਰ 3 ਆਈ ਸੀ, ਸੋ ਕੀ ਸ਼ਾਇਰ 2 ਔਰ 3 ਵੀ ਤੁਸੀਂ ਸੋਚਿਆ ਆ ਕਿ ਹਾਂ ਇੰਨੀ ਵਧੀਆ ਫਿਲਮ ਇਹ ਬਣ ਚੁੱਕੀ ਹੈ ਕਿ ਹਾਂ definitely we will plan something?
ਯਾ। ਹਾਂਜੀ। ਕੱਲ ਅਸੀਂ ਦਿੱਲੀ ਸੀਗੇ, ਸੇਮ ਕੁਐਸਚਨਸ ਦਿੱਲੀ ਮੀਡੀਆ ਨੇ ਪੁੱਛਿਆ ਸੀਗਾ, I think ਕੋਈ ਨੈਸ਼ਨਲ ਚੈਨਲ ਸੀ, ਤੇ ਅਸੀਂ ਤਾਂ ਆਬਵੀਅਸਲੀ ਨਹੀਂ ਕੁਝ ਕਹਿ ਸਕਦੇ, ਪਰ ਪਿੱਛੋਂ ਪ੍ਰੋਡਿਊਸਰਸ ਪਿੱਛੇ ਬੈਠੇ ਸੀਗੇ ਤੇ ਉਹਨਾਂ ਕਹਿੰਦੇ "Yes, yes, yes, we are." So ਉਹ ਇੰਨੇ ਜ਼ਿਆਦਾ ਕਈ ਵਾਰੀ ਇਹਨੂੰ ਕੌਨਫੀਡੈਂਸ ਕਹਿੰਦੇ ਆ ਜਾਂ ਇਹਨੂੰ ਕਹਿ ਲਓ ਖੁਸ਼ੀ ਕਹਿੰਦੇ ਆ ਕਿ ਜਦੋਂ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ ਉਹਦੇ ਸੈਕੰਡ ਪਾਰਟ ਦੀਆਂ ਗੱਲਾਂ ਹੋਣ ਲੱਗ ਜਾਣ। ਇਸ ਤੋਂ ਜ਼ਿਆਦਾ ਮੇਰਾ ਨਹੀਂ ਖਿਆਲ ਕੋਈ ਬੈਟਰ ਅਪਰੋਚ ਜਾਂ ਕੰਟੈਂਟਮੈਂਟ ਹੋ ਸਕਦੀ ਹੈ ਫਿਲਮ ਮੇਕਰ ਦੇ ਲਈ ਕਿ ਸੋ ਵੀ ਵਿਸ਼ ਕਿ ਅੱਛਾ ਇਸ ਤਰ੍ਹਾਂ ਹੀ ਇੱਕ ਸੀਰੀਜ਼ ਚੱਲੇ ਕਿ ਪਤਾ ਨਹੀਂ ਕਿੰਨੀਆਂ ਹੋਰ ਬਣ।
ਜੀ, ਸੋ ਵਿਛੋੜਾ ਜੋ ਵਿਛੋੜਾ ਸ਼ਾਇਰਾਂ ਦੀ ਦੌਲਤ ਹੁੰਦੀ ਹੈ, ਹਰ ਕੋਈ ਸ਼ਾਇਰ ਨਹੀਂ ਬਣ ਸਕਦਾ। ਸੋ ਦੇਵੀ ਸਾਹਿਬ ਵੀ ਦੇਖਦੇ ਨੇ, ਛੋਟੀ ਝਲਕ ਮਿਲਦੀ ਹੈ ਦੇਵੀ ਸਾਹਿਬ ਦੀ ਵੀ ਨਾ ਫਿਲਮ ਦੇ ਵਿੱਚ, ਸੋ ਉਹਨਾਂ ਦਾ ਕਿੰਨਾ ਕੁ ਰੋਲ ਹੈ ਜਾਂ ਉਹ ਤਾਂ ਕਿੰਨੇ ਪੁਰਾਣੇ ਨਾ ਉਹ ਲਿਖ ਰਹੇ ਨੇ, ਮਤਲਬ ਜੋ ਖਾਸ ਕਰਕੇ ਸੈਡ Song ਨੇ, ਜਿਨ੍ਹਾਂ ਦੇ ਦਿਲ ਟੁੱਟੇ ਨੇ, ਉਹਨਾਂ ਵਾਸਤੇ ਅੱਜ ਵੀ ਲਾਈਕ ਦੇਵੀ ਸਾਹਿਬ is like ਉਹਨਾਂ ਦੀ ਸ਼ਾਇਰੀ ਪੜ੍ਹ ਲਓ, ਉਹਨਾਂ ਦੀਆਂ ਕਵਿਤਾਵਾਂ, ਬਹੁਤ ਜ਼ਿਆਦਾ ਬੰਦੇ ਨੂੰ ਫਿਰ ਪਤਾ ਲੱਗਣ ਲੱਗ ਜਾਂਦਾ, ਫਿਰ ਯਾਦ ਆ ਜਾਂਦੀ ਪੁਰਾਣੀ।
ਹਾਂਜੀ। ਜੀ।
ਸੋ ਉਹਨਾਂ ਦਾ ਕਿੰਨਾ ਕੁ ਰੋਲ ਰਿਹਾ ਫਿਲਮ ਦੇ ਵਿੱਚ?
ਹਾਂ, ਉਹਨਾਂ ਦਾ ਕੀ ਕੀ ਪੁੱਛਿਆ? ਸੌਰੀ, ਕੱਟ ਗਿਆ ਸੀ।
ਹਾਂਜੀ, ਉਹਨਾਂ ਦੀ ਕਿੰਨੀ ਕੁ ਭੂਮਿਕਾ ਰਹੀ ਫਿਲਮ ਦੇ ਵਿੱਚ? ਹਾਂਜੀ।
ਹਾਂ, ਉਹਨਾਂ ਦਾ ਇੱਕ ਗੁੱਡ ਰੋਲ ਆ, ਮਤਲਬ ਮੈਂ ਲੈਂਥ ਤਾਂ ਨਹੀਂ ਦੱਸ ਸਕਦਾ ਉਹਦੀ, ਪਰ ਇੱਕ ਬੜਾ ਪ੍ਰੋਮੀਨੈਂਟ ਤੇ ਕੰਸੀਡਰੇਬਲ ਕੈਰੈਕਟਰ ਆ ਉਹਨਾਂ ਦਾ, ਜਿਹਦੇ ਨਾਲ ਫਿਲਮ ਅੱਗੇ ਤੁਰਦੀ ਆ ਸਮਹਾਉ, ਤੇ ਇੱਕ ਹਸਤਾਖਰ ਆ ਉਹ ਸਾਡੀ ਪੰਜਾਬੀ ਪੋਇਟਰੀ ਦਾ, ਗੀਤਕਾਰੀ ਦਾ, ਸ਼ਾਇਰੀ ਦਾ। ਤੇ ਅਸੀਂ ਵੀ ਬਚਪਨ ਤੋਂ ਸਾਡੇ ਇਲਾਕੇ ਦੇ ਵੀ ਨੇ ਉਹ, ਇਸ ਕਰਕੇ ਸਾਡੀ ਜ਼ਮੀਨੀ ਜਾਂ ਇਲਾਕਾਈ ਸਾਂਝ ਵੀ ਆ ਤੇ ਜ਼ੁਬਾਨੀ ਸਾਂਝ ਤਾਂ ਹੈਗੀ ਆ। ਦੁਆਬੀ ਬੜੀ ਠੇਠ ਕਰੋੜ ਕੇ ਬੋਲਦੇ ਆ ਉਹ, ਪਰ ਉਹ ਬਹੁਤ ਹੀ ਮੈਨੂੰ ਲੱਗਦਾ ਡੈਕੇਡਸ ਅਗੋ ਉਹ ਕੈਨੇਡਾ ਸ਼ਿਫਟ ਕਰ ਗਏ ਸੀਗੇ, ਇਸ ਕਰਕੇ ਉਹ ਰੇਅਰਲੀ ਪੰਜਾਬ ਆਉਂਦੇ ਸੀਗੇ ਜਾਂ ਓਕੇਜ਼ਨਲੀ ਆਉਂਦੇ ਸੀ। ਸੋ ਕਦੀ ਉਹਨਾਂ ਨਾਲ ਮੁਲਾਕਾਤ ਨਹੀਂ ਸੀ ਹੋ ਸਕੀ। ਇਸ ਵਾਰੀ ਸਿਰਫ ਸੈੱਟ ਤੇ ਹੋਈ ਸੀ। ਸੈੱਟ ਦਾ ਇਹ ਇਸ਼ੂ ਹੁੰਦਾ ਕਿ ਅੱਛਾ ਜੀ ਸਨ ਜਾ ਰਿਹਾ, ਅੱਛਾ ਜੀ ਇਹ ਸੀਨ ਰਹਿ ਗਏ ਨੇ, ਤੇ ਜ਼ਿਆਦਾ ਕਿਉਂਕਿ ਉਹ ਪਹਿਲੀ ਵਾਰੀ ਐਕਟ ਕਰ ਰਹੇ ਸੀ, ਉਹ ਵੀ ਥੋੜੇ ਓਬਵੀਅਸਲੀ ਕੰਸਰਨ ਸੀਗੇ ਕਿ ਉਹਨਾਂ ਨੂੰ ਡਾਇਲੋਗਸ ਵਗੈਰਾ ਸਾਰਾ ਕੁਝ। ਸੋ ਇੰਨਾ ਜ਼ਿਆਦਾ ਬੈਠਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਉਹ ਜਿਹੜਾ ਸਾਡਾ ਸੀਨ ਸੀ ਇਕੱਠਿਆਂ ਦਾ, ਉਹ ਕਾਫੀ ਲੈਂਥੀ ਸੀਗਾ ਤੇ ਉਸ ਬਹੁਤ ਸਾਰੇ ਕੈਰੈਕਟਰ ਸੀਗੇ। ਰਾਣਾ ਰਣਬੀਰ ਜੀ ਵੀ, ਉਹਨਾਂ ਦੀ ਵੀ ਇੱਕ ਕੈਮੀਓ ਹੈਗੀ ਹੈ ਇਹਦੇ ਵਿੱਚ, ਉਹ ਸੀਨ 'ਚ ਸੀਗੇ। ਤੇ ਸੋ ਇਸ ਕਰਕੇ ਇੰਨੀ ਜ਼ਿਆਦਾ ਗੁਫ਼ਤਗੂ ਨਹੀਂ ਹੋਈ। ਦੁਪਹਿਰੇ ਜਦੋਂ ਆਏ ਸੀ, ਅਸੀਂ ਜ਼ਰੂਰ ਬੈਠੇ, ਖਾਣਾ ਖਾਧਾ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਉਹਨਾਂ ਨੇ ਜਾਣਾ ਸੀ ਕਿਤੇ, ਫਿਰ ਕਲੋਜ਼ ਅਪਸ ਪਹਿਲਾਂ ਹੁੰਦੇ ਆ ਜਿਹਨਾਂ ਆਰਟਿਸਟ ਦੀ ਟਾਈਮ ਘੱਟ ਹੁੰਦਾ। ਸੋ ਅਸੀਂ ਤਾਂ ਕਿਉਂਕਿ ਉੱਥੇ ਹੋਮ ਗਰਾਊਂਡ ਦੇ ਬੰਦੇ ਸੀਗੇ, ਸੋ ਸਾਨੂੰ ਸਭ ਤੋਂ ਬਾਅਦ ਹੀ ਕਲੋਜ਼ ਅਪਸ ਵਗੈਰਾ ਕੀਤੇ ਜਾਂਦੇ ਸੀਗੇ। ਸੋ ਪਰ ਜਿੰਨਾ ਵੀ ਹੋਇਆ, experience was so overwhelmingly warm.
ਜੀ, ਸੋ ਬਹੁਤ ਬਹੁਤ ਸ਼ੁਕਰੀਆ। ਇੱਕ ਲਾਸਟ ਚੀਜ਼ ਡਾਕਟਰ ਸਤਿੰਦਰ ਸਰਤਾਜ ਜੀ, ਕਿ ਜੱਦੀ ਪਿੰਡ ਤੋਂ ਉੱਠ ਕੇ ਤੁਸੀਂ ਨਾ ਬਹੁਤ ਸਾਰੇ ਮੁਕਾਮ ਹਾਸਲ ਕੀਤੇ ਨੇ, ਜਿਵੇਂ ਤੁਸੀਂ ਦੱਸ ਹੀ ਰਹੇ ਹੋ, ਫਿਲਮ ਦਾ ਪਲਾਟ ਵੀ ਕੁਝ ਕੁਝ ਇਦਾਂ ਦਾ ਹੋਵੇਗਾ। ਸੋ ਉਸ ਤੋਂ ਬਾਅਦ ਹੁਣ ਤੁਸੀਂ 16 ਤਰੀਕ ਨੂੰ ਪਹਿਲੀ ਵਾਰ ਆਪਣੇ ਜੱਦੀ ਪਿੰਡ ਬਜਰਾਵਰ ਪਰਫਾਰਮ ਕਰਨ ਜਾ ਰਹੇ ਹੋ, ਸੋ ਉਹਨੂੰ ਲੈ ਕੇ ਮੈਨੂੰ ਜ਼ਰੂਰ ਦੱਸੋ, ਆਪਣੀ ਜੋ ਹੋਮ ਆਡੀਅੰਸ ਹੈ ਉਹਦੇ ਸਾਹਮਣੇ ਪਰਫਾਰਮ ਕਰਨਾ, ਉਹ ਕਿਵੇਂ ਦਾ ਐਕਸਪੀਰੀਅੰਸ ਹੋਵੇਗਾ?
ਹਾਂ, ਮੇਰੇ ਲਈ ਇਹ ਬਹੁਤ ਨੋਸਟੈਲਜਿਕ ਆ, ਬਹੁਤ ਵੱਡੀ ਖੁਸ਼ੀ ਆ। ਇਹ ਇਨੀਸ਼ੀਏਟਿਵ ਮੇਰਾ ਆ, ਮੈਂ ਇਹਦਾ ਸਿਹਰਾ ਲੈਣਾ ਚਾਹੁੰਦਾ ਆਪ ਕਿ ਪਿਛਲੇ 3 ਸਾਲ ਤੋਂ ਮੈਂ ਲੱਗਾ ਹੋਇਆ ਸੀਗਾ ਕਿ ਅਸੀਂ ਕਨਸਰਟ ਕਰਨਾ।
ਜੀ।
ਹਰ ਦੀਵਾਲੀ ਤੇ ਅਸੀਂ ਪੋਸਟਰ ਵੀ ਡਿਜ਼ਾਈਨ ਹੋ ਜਾਂਦਾ ਸੀਗਾ, ਪਰ ਲਾਸਟ ਮਿੰਟ ਤੇ ਆ ਕੇ ਕੁਛ ਨਾ ਕੁਛ ਹੋ ਜਾਂਦਾ ਸੀਗਾ ਕਿ ਅੱਛਾ ਯਾਰ, ਉੱਥੇ ਇੰਨੀ ਜਗ੍ਹਾ ਨਹੀਂ ਆ, ਜਾਂ ਤੁਹਾਨੂੰ ਪਤਾ ਕਿ ਇੱਕ ਤਾਂ ਫੈਸਟੀਵਲ ਹੁੰਦਾ, ਉਸ ਕਰਕੇ ਵੈਸੇ ਹੀ ਜ਼ਿਆਦਾ ਟ੍ਰੈਫਿਕ ਹੁੰਦੀ ਆ। ਸੋ ਟ੍ਰੈਫਿਕ ਦੀਆਂ ਡਿਪਾਰਟਮੈਂਟ ਚੋਂ ਵੀ ਹੁੰਦਾ ਸੀਗਾ ਕਿ ਯਾਰ ਇਹ ਗੁੱਡ ਟਾਈਮਿੰਗ ਨਹੀਂ ਹੈਗੀ, ਕਿਉਂਕਿ ਸਾਰੇ ਡਿਸਟ੍ਰਿਕਟ ਦੀ ਪੁਲਿਸ ਫਿਰ ਨੇ ਉਹ ਮੈਨੇਜ ਕਰਨੀਆਂ ਹੁੰਦੀਆਂ ਸੀਗੀਆਂ ਰੋਡਸ ਕਿ ਅੱਛਾ ਤੁਸੀਂ ਉੱਧਰੋਂ ਕੱਟ ਕਰ ਦਿਓ ਟ੍ਰੈਫਿਕ ਨੂੰ, this and that. ਸੋ ਬਹੁਤ ਵੱਡੀ ਗੈਦਰਿੰਗ ਦੀ ਉਮੀਦ ਸੀਗੀ, ਹੁੰਦੀ ਹੈ, ਜ਼ਾਹਿਰ ਜਿਹੀ ਗੱਲ ਹੈ। ਸੋ ਇਸ ਵਾਰੀ ਮੈਂ ਕਿਹਾ ਕਿ ਕੁਝ ਵੀ ਹੋ ਜਾਏ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜੇ ਉਹ, ਉਹਨਾਂ ਨੂੰ ਮੈਂ ਪਿਛਲੀ ਵਾਰੀ ਜਦੋਂ ਹੁਸ਼ਿਆਰਪੁਰ ਗਿਆ ਸੀ, ਮਿਲਿਆ ਸੀਗਾ, ਤਾਂ she was so keen and happy. So the day my team went to her, ਉਹਨਾਂ ਨੇ ਐਗਜ਼ੈਕਟਲੀ ਉਸੇ ਮਿੰਟ ਦੇ ਵਿੱਚ ਨਾਲ ਟੀਮ ਭੇਜੀ, ਜਿਵੇਂ ਐਸਡੀਐਮਸ ਐਂਡ ਜਿਹੜੇ ਹੈਡ ਆਫ the traffic ਹੁੰਦੇ ਆ, ਇਮੀਡੀਏਟਲੀ ਉਹਨਾਂ ਨੂੰ ਪਿੰਡ ਭੇਜਿਆ, ਰੂਟਿੰਗ ਕੀਤੀ। ਫਿਰ ਪਿੰਡ ਦੇ ਖੇਤ ਲੋਕ ਇਕੱਠੇ ਹੋਏ, ਉਹਨਾਂ ਨੇ ਦੇਖਿਆ ਕਿੱਥੇ ਹੋ ਸਕਦਾ ਬੈਸਟ। ਤਿੰਨ ਜਗ੍ਹਾਵਾਂ ਸੀਗੀਆਂ, ਇੱਕ ਬਾਹਰ ਦੋ ਪਿੰਡ ਦੀਆਂ ਗਰਾਊਂਡ ਸੀਗੀਆਂ, ਪਰ ਉਹਨੂੰ ਲੱਗਿਆ ਕਿ ਜਿੱਥੇ ਮੈਂ ਪੜ੍ਹਿਆ ਪ੍ਰਾਇਮਰੀ ਸਕੂਲ, ਮੇਰੀ first introduction to the education, ਜਿੱਥੇ ਜਿਹੜੀ ਕਿ ਡਾਕਟਰੇਟ ਤੱਕ ਪਹੁੰਚੀ, ਉਹ ਫਿਰ ਉਹ ਜਗ੍ਹਾ ਚੁਣੀ ਗਈ, ਕਿਉਂਕਿ ਉਹ ਜਗ੍ਹਾ ਪਰ ਉਹਦੀ ਗਰਾਊਂਡ ਛੋਟੀ ਸੀ। ਫਿਰ ਆਲੇ ਦੁਆਲੇ ਦੇ ਖੇਤਾਂ ਵਾਲਿਆਂ ਨੇ ਕਿਹਾ ਕਿ ਅਸੀਂ ਕਣਕ ਪਹਿਲਾਂ ਹੀ ਵੱਢ ਦਿੰਦੇ ਹਾਂ। ਸੋ ਇੰਨਾ ਚਾਅ ਆ, ਕਿਉਂਕਿ ਸਾਡੇ ਦੁਆਬੇ ਚੋਂ ਲੋਕ ਪ੍ਰਦੇਸ਼ ਬਹੁਤ ਗਏ ਆ, ਅਮਰੀਕਾ ਤੋਂ ਲੋਕਾਂ ਨੇ, ਯੂਨਾਈਟਿਡ ਕਿੰਗਡਮ ਤੋਂ, ਤੁਹਾਡੇ ਆਸਟ੍ਰੇਲੀਆ ਤੋਂ, ਹੈ ਨਾ, ਸਾਰਿਆਂ ਥਾਵਾਂ ਤੋਂ ਲੋਕਾਂ ਨੂੰ ਨੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਜੋ ਵੀ ਤੁਸੀਂ ਕਰਨਾ ਕਰੋ। ਸੋ ਬਾਕੀ ਕਈ ਚੀਜ਼ਾਂ ਜਿਹੜੀਆਂ ਮੈਂ ਹਾਲੇ ਨਹੀਂ ਦੱਸ ਸਕਦਾ, ਉਹ ਤਿਆਰੀਆਂ ਕਰ ਰਹੇ ਆ। ਪਿੰਡ ਦੇ ਵਿੱਚ ਬੜਾ ਚਾਅ ਆ ਇਸ ਗੱਲ ਦਾ ਤੇ ਮੈਨੂੰ ਉਸ ਤੋਂ ਵੀ ਜ਼ਿਆਦਾ ਖੁਸ਼ੀ ਹੈ। ਤੇ ਮੇਰੇ ਕਰੀਅਰ ਦੇ ਵਿੱਚ ਮੈਂ ਪਹਿਲੀ ਵਾਰੀ ਆਪਣੇ ਪਿੰਡ ਜਾ ਕੇ ਮਤਲਬ ਐਜ਼ ਅ ਪਰਫਾਰਮਰ ਜਾਂ ਫਨਕਾਰ ਦੀ ਤਰ੍ਹਾਂ ਪਰਫਾਰਮ ਕਰਨਾ, ਸੋ ਮੇਰਾ ਸਜਦਾ ਹੈ ਉਸ ਧਰਤੀ ਨੂੰ। ਮੈਂ ਕਿਹਾ ਸੀਗਾ ਕਿ ਬਜਵਾੜਾ ਬੈਜੂ ਬਾਵਰੇ ਦਾ ਨੇੜੇ ਬਜਰਾਵਰ ਤੋਂ, ਤੂੰ ਵੀ ਕੁਝ ਸਿੱਖ ਲੈਂਦਾ ਓਏ ਐਸੇ ਬਖਤਾਵਰ ਤੋਂ। ਕਹਿ ਗਏ ਖੁਦ ਤਾਨਸੇਨ ਵੀ ਕਿ ਐਸਾ ਫਨਕਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਜਾਂ ਚੱਲ ਮਿੱਤਰਾ ਹੁਣ ਪਿੰਡ ਮੁੜ ਚਲੀਏ, ਜਿੱਥੇ ਹੋਣ ਉਡੀਕਾਂ, ਚਿਰ ਹੋਇਆ ਕਦੀ ਪੈਰ ਨਾ ਪਾਇਆ, ਹਨਾ, ਹੁੰਦੀਆਂ ਬਹੁਤ ਉਡੀਕਾਂ।
ਹੂੰ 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 ਕਿਆ ਬਾਤ ਹੈ ਜੀ। ਔਰ ਵਿਸਾਖੀ ਦੇ ਖਾਸ ਕਰਕੇ ਆ ਰਹੇ ਹੋ ਨਾ ਵਾਪਸ ਪਿੰਡ, ਜਿੱਥੇ ਵਿਸਾਖੀ ਛੱਡ ਕੇ ਮੁੰਡਾ ਪਿੰਡ ਵਾਲਾ ਸ਼ਹਿਰੀ ਹੋ ਗਿਆ ਸੀ।
ਪਿੰਡ ਦਾ ਸ਼ਹਿਰ ਦਾ, ਹਾਂਜੀ, ਸੁਨਹਿਰੀ ਹੋਣ ਦਾ ਵਕਤ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਾਹੇ 16 ਤਰੀਕ ਤੱਕ ਜਿਹੜੇ ਖੇਤ ਐਗਜ਼ੈਕਟ ਸੁਨਹਿਰੀ ਹੋਏ ਜਾਣ, ਅਸੀਂ ਉਹਨਾਂ ਨੂੰ ਉਸ ਤੋਂ ਪਹਿਲਾਂ ਨਾ ਕੱਟਿਆ ਜਾਵੇ। ਇਹ ਮੇਰੀ ਦਿਲੀ ਖੁਆਹਿਸ਼ ਆ।
ਹੈ ਨਾ, ਜਿੰਨੀ ਵੀ ਜ਼ਿਆਦਾ ਲੇਟ ਕਰਕੇ ਉਹ ਫਸਲ ਖਰਾਬ ਨਾ ਹੋਵੇ। ਅਦਰਵਾਈਜ਼ ਅਸੀਂ 100% ਹੀ ਉਸ ਚੀਜ਼ ਦਾ ਮੁਆਵਜ਼ਾ ਜ਼ਰੂਰ ਦੇਣਾ ਹੈ ਪਿੰਡ ਵਾਲਿਆਂ ਨੂੰ। ਮੈਂ ਬੇਵਜਾ ਇਹ ਫਸਲਾਂ ਦੀ ਹਾਨੀ ਤਾਂ ਮੈਂ ਕਦੀ ਵੀ ਨਹੀਂ ਜਰ ਸਕਦਾ। ਸੋ ਹਾਂਜੀ, ਇਹੋ ਜਿਹੇ ਚਾਅ ਨੇ।
So thank you Doctor Satinder Sartaaj ji and all the best Shayar ਦੇ ਵਾਸਤੇ, ਜਿਹੜੀ 19 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਆ। ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਲਈ, ਸੋ ਸਾਡੇ ਨਾਲ ਇੰਨੀਆਂ ਪਿਆਰੀਆਂ ਗੱਲਾਂ ਕਰਨ ਦੇ ਲਈ।
ਮਿਹਰਬਾਨੀ ਜੀ, thank you so much.
ਹਾਂਜੀ, thank you ਜੀ। ਸੋ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਜੀ ਦੀ ਫਿਲਮ ਆ ਰਹੀ ਹੈ ਜੀ ਸ਼ਾਇਰ 19 ਅਪ੍ਰੈਲ 2024 ਨੂੰ, ਔਰ ਸਤਿੰਦਰ ਸਰਤਾਜ ਜੀ, ਡਾਕਟਰ ਸਤਿੰਦਰ ਸਰਤਾਜ ਜੀ ਮੈਲਬਰਨ ਦੇ ਵਿੱਚ ਹੋਣਗੇ, ਰੌਡ ਲੇਵਰ ਅਰੇਨਾ ਦੇ ਵਿੱਚ ਪਰਫਾਰਮ ਕਰਨਗੇ 20 ਅਪ੍ਰੈਲ ਨੂੰ ਵੀ। ਸੋ ਜ਼ਰੂਰ ਉਹਦੇ ਬਾਰੇ ਵੀ ਕੋਈ ਜਾਣਕਾਰੀ ਲੈਣੀ ਹੋਵੇ ਸ਼ੋਅ ਬਾਰੇ ਤਾਂ ਡੈਫੀਨਿਟਲੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਲੈਂਦੇ ਹਾਂ ਇਜਾਜ਼ਤ ਇਸ ਗੱਲਬਾਤ ਦੇ ਵਿੱਚੋਂ, ਜੁੜੇ ਰਹੋ ਤੇ ਸੁਣਦੇ ਰਹੋ Radio Haanji 1674 AM। This is your ਆਪਣਾ RJ Puneet now signing off.